ਓਨਲੀ ਬਰੈਂਪਟਨ ਵਾਲੇ, ਸਪੈਸ਼ਲੀ ਵੀਡੀਓ ਤੁਹਾਡੇ ਵਾਸਤੇ ਆ। ਮੈਂ ਤੁਹਾਨੂੰ ਪਹਿਲਾਂ ਵੀ ਵਾਰਨ ਕਰਿਆ ਸੀਗਾ ਕਿ ਆਪਣੇ ਅਕਾਊਂਟ ਤੋਂ ਗਲਤ ਫੋਟੋਆਂ, ਵੀਡੀਓ ਐਦਾਂ ਮਤਲਬ ਨਾ ਪਾਓ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਜਾਣਦੇ ਹਾਂ, ਬੀਤੇ ਦਿਨੀ ਪ੍ਰੀਤ ਜੱਟੀ ਦੀ ਮੈਰਿਜ ਹੋਈ, ਜਿਸ ਨੂੰ ਲੈ ਕੇ ਸਾਰੇ ਹੀ ਬਹੁਤ ਹੈਰਾਨ ਹੋਏ। ਉੱਥੇ ਹੀ ਤੁਹਾਨੂੰ ਦੱਸ ਦਈਏ, ਮੈਰਿਜ ਤੋਂ ਬਾਅਦ ਪ੍ਰੀਤ ਜੱਟੀ ਨੇ ਇੰਸਟਾਗ੍ਰਾਮ ਪੇਜਸ ਵਾਲਿਆਂ ਦੇ ਲਈ ਇੱਕ ਵੀਡੀਓ ਪਾਈ, ਜਿੱਥੇ ਉਹ ਕਹਿੰਦੀ ਹੋਈ ਦਿਖਾਈ ਦੇ ਰਹੀ ਹੈ ਕਿ ਉਸ ਦੀਆਂ ਵੀਡੀਓਜ਼ ਨੂੰ ਐਡੀਟਿੰਗ ਕਰ ਕਰਕੇ ਨਾ ਪਾਇਆ ਜਾਵੇ।
ਮਤਲਬ ਤੁਸੀਂ ਆਪ ਤਾਂ ਬਾਹਰ ਬੈਠੇ ਹੋ, ਹਨਾ, ਤੇ ਦੂਸਰਿਆਂ ਦੀਆਂ ਮਤਲਬ ਧੀਆਂ ਭੈਣਾਂ ਦੀ ਤੁਸੀਂ ਗਲਤ ਐਡਿਟ ਕਰ ਕਰਕੇ ਪੋਸਟਾਂ ਪਾ ਰਹੇ ਹੋ। ਸਪੈਸ਼ਲੀ ਓਨਲੀ ਬਰੈਂਪਟਨ ਵਾਲਿਆਂ ਵਾਸਤੇ, ਓਕੇ? ਜਿਨ੍ਹਾਂ ਦਾ ਅਕਾਊਂਟ ਆ, ਮੈਂ ਉਹਨਾਂ ਨੂੰ ਕਹਿ ਰਹੀ, ਮੈਂ ਪਹਿਲਾਂ ਵੀ ਕਿਹਾ ਸੀਗਾ, ਮੈਂ ਹੁਣ ਫੇਰ ਕਹਿ ਰਹੀ ਹਾਂ।
ਨਹੀਂ ਤਾਂ ਉਹ ਕੋਈ ਸਟ੍ਰਿਕਟ ਐਕਸ਼ਨ ਲਵੇਗੀ। ਤੁਹਾਨੂੰ ਦੱਸ ਦਈਏ, ਪ੍ਰੀਤ ਜੱਟੀ ਦੀ ਮੈਰਿਜ ਬਾਰੇ ਖੁਲਾਸਾ ਵੀ ਇੰਸਟਾਗ੍ਰਾਮ ਪੇਜਸ ਦੇ ਵੱਲੋਂ ਹੀ ਕੀਤਾ ਗਿਆ ਸੀ। ਹਾਲਾਂਕਿ ਕਿਸੇ ਨੇ ਵੀ ਇਸ ਗੱਲ ਤੇ ਪਹਿਲਾਂ ਯਕੀਨ ਨਹੀਂ ਕੀਤਾ ਸੀ, ਪਰ ਜਿਉਂ ਹੀ ਪ੍ਰੀਤ ਜੱਟੀ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਚੂੜੇ ਵਾਲੀ ਬਾਂਹ ਦੇ ਨਾਲ ਵੀਡੀਓ ਪਾਈ ਤਾਂ ਸਾਰੇ ਹੀ ਹੈਰਾਨ ਹੋ ਗਏ। ਤੁਹਾਨੂੰ ਦੱਸ ਦਈਏ, ਅੱਜ ਤੋਂ ਕੁਝ ਕੁ ਦਿਨ ਪਹਿਲਾਂ ਪ੍ਰੀਤ ਜੱਟੀ ਦੀ ਇੱਕ ਕੰਟਰੋਵਰਸੀ ਹੋਈ ਸੀ, ਜੋ ਕਿ ਸੋਸ਼ਲ ਮੀਡੀਆ ਤੇ ਖੂਬ ਚਰਚਾ ਵਿੱਚ ਆਈ ਅਤੇ ਉਸ ਦੇ ਕੁਝ ਦਿਨ ਬਾਅਦ ਹੀ ਪ੍ਰੀਤ ਜੱਟੀ ਦੀ ਮੈਰਿਜ ਹੋ ਗਈ। ਵੈਲ, ਤਸਵੀਰਾਂ ਤੇ ਵੀਡੀਓਜ਼ ਵਿੱਚ ਤੁਸੀਂ ਪ੍ਰੀਤ ਜੱਟੀ ਦੇ ਹਸਬੰਡ ਨੂੰ ਵੀ ਵੇਖ ਸਕਦੇ ਹੋ। ਬਾਕੀ ਤੁਸੀਂ ਇਸ ਕਪਲ ਨੂੰ ਕੰਗ੍ਰੈਚੁਲੇਟ ਜ਼ਰੂਰ ਕਰਨਾ ਐਂਡ ਪ੍ਰੀਤ ਜੱਟੀ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।